ਸੋ ਸਾਡੇ ਵਿੱਚ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ ਸੋ ਸਾਡੇ ਵਿੱਚ ਪਹੁੰਚੇ ਨੇ ਤੇ ਇਹਨਾਂ ਸਾਹਮਣੇ, ਬਾਬਾ ਜੀ ਸਾਹਮਣੇ ਵੀ ਬੋਲਣਾ ਹੀ ਵੀ ਹਨਾ ਛੋਟਾ ਮੂੰਹ ਵੱਡੀ ਗੱਲ ਵਾਲੀ ਗੱਲ ਆ। ਸੋ ਸੰਤ ਮਹਾਤਮਾ ਸਾਡੇ ਸਾਹਮਣੇ ਬੈਠੇ ਨੇ। ਮੈਂ ਜਦੋਂ ਸੇਵਾ ਸਟਾਰਟ ਕੀਤੀ ਤੇ ਪੁਲ ਦੀ ਸੇਵਾ ਹੋ ਰਹੀ ਸੀ, ਹਾਂਜੀ, ਉੱਥੇ ਸੰਗਤ ਹਜ਼ਾਰਾਂ ਦੇ ਵਿੱਚ ਸੰਗਤ ਸੇਵਾ ਕਰ ਰਹੀ ਸੀ ਤੇ ਮੈਨੂੰ ਲੱਗਦਾ ਵੀ ਹਜ਼ਾਰਾਂ ਚ ਕੀ ਦਸ ਵੀਹ ਹਜ਼ਾਰ ਹਨਾ ਵੀ ਆਪਣੀ ਸੰਗਤ ਸੇਵਾ ਕਰ ਰਹੀ ਸੀ ਤੇ ਹਜ਼ਾਰ ਦੋ ਹਜ਼ਾਰ ਤਾਂ ਟਰੈਕਟਰ ਟਰਾਲੀ ਹੋਣਗੇ ਤੇ ਉਹ ਸਾਰੀ ਮਹਾਂਪੁਰਸ਼ ਕਰਾ ਰਹੇ ਸੀ ਜੀ ਸੇਵਾ, ਬਾਬਾ ਜੀ ਕਰਾ ਰਹੇ ਸੀ। ਤੇ ਮੈਂ ਘੱਟੋ ਘੱਟ ਨਹੀਂ ਤਾਂ ਦੋ ਕਿਲੋਮੀਟਰ ਚੱਲ ਕੇ, ਕਿਉਂਕਿ ਇੰਨੀ ਭੀੜ ਸੀ, ਗੱਡੀਆਂ ਪਿੱਛੇ ਹੀ ਰੁਕਾ ਕੇ ਹਨਾ ਵਾਹਣੋ ਵਾਹਣੀ ਅਸੀਂ ਦੋ ਦੋ ਕਿਲੋਮੀਟਰ ਤੁਰ ਕੇ ਬਾਬਾ ਜੀ ਦੇ ਉਦਣ ਦਰਸ਼ਨ ਕੀਤੇ। ਤੇ ਉਦਣ ਅਸੀਂ ਮੈਂ, ਮੇਰਾ ਭਰਾ ਨਾਲ ਸਿਮਰਨ ਹੁੰਦਲ, ਰੂਪਾ ਸੁਹਾਣਾ, ਸਾਡੀ ਸਾਰੀ ਟੀਮ, ਠੀਕ ਆ, ਤੇ ਅਸੀਂ ਛੇ ਲੱਖ ਛੇ ਲੱਖ ਦੀ ਆਪਣਾ ਵੀ ਸੇਵਾ ਕਰਕੇ ਗਏ ਉਦਣ। ਉਦਣ ਜਦੋਂ ਮੈਂ ਸੇਵਾ ਕੀਤੀ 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 ਕੀਤੀ, ਉਦਣ ਇੱਕ ਦਿਨ ਪਹਿਲਾਂ ਹੀ ਮੈਂ ਦਸ ਦਿੱਤੇ ਸੀ ਗਲੋਬਲ ਸਿੱਖ ਵਾਲਿਆਂ ਨੂੰ। ਉਹਦਾ ਥੋੜਾ ਜਿਹਾ ਇੱਕ ਵਿਵਾਦ ਚੱਲੀ ਜਾਂਦਾ ਹੈ ਵੀ ਇਹ ਗਲੋਬਲ ਸਿੱਖ ਵਾਲਿਆਂ ਨੂੰ ਦਿੱਤੇ ਆ ਟਰੈਕਟਰ ਕਿ ਲੋਕਾਂ ਨੂੰ ਦਿੱਤੇ ਆ। ਦੇਖੋ ਜੀ, ਮੈਂ ਫਿਰ ਦੋਵੇਂ ਹੱਥ ਜੋੜ ਕੇ, ਮੈਂ ਆ ਬੱਚਾ, ਸਾਡੀ ਸਾਰੀ ਟੀਮ, ਕਿਉਂਕਿ ਸਾਨੂੰ ਆ ਚੀਜ਼ ਦੀ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ। ਗਲੋਬਲ ਸਿੱਖ ਨੂੰ ਸਾਡੀ ਜਿਹੜੀ ਉਹਨਾਂ ਨਾਲ ਗੱਲ ਆ, ਉਹ ਸਾਡੇ ਆਪਣੇ ਭਰਾ ਨੇ, ਭੱਜਦੇ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਟਰੈਕਟਰ ਦਿੱਤੇ ਆ। ਉਹਨਾਂ ਨੇ ਸਾਨੂੰ ਕਿਹਾ ਹੈ ਪੰਜਾਹ ਆਪਣਾ ਦਸ ਟਰੈਕਟਰ ਹੜ੍ਹਾਂ ਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ ਪੰਜ ਪੰਜ ਫੁੱਟ ਰੇਤਾ ਮਿੱਟੀ ਚੜ੍ਹ ਗਈ ਆ, ਠੀਕ ਆ, ਉਹਨਾਂ ਵਾਸਤੇ ਉਹਨਾਂ ਨੇ ਆਖਿਆ ਵੀ ਟਰੈਕਟਰ ਚਾਹੀਦੇ ਆ। ਉਹ ਟਰੈਕਟਰਾਂ ਨਾਲ ਕੀ ਆ, ਦੋ ਸਾਲ ਤਾਂ ਬਾਬਾ ਜੀ ਸੇਵਾ ਚੱਲੂਗੀ ਜੀ, ਦੋ ਸਾਲ ਦੇ ਨੇੜੇ, ਦੋ ਦੋ ਸਾਲ ਤਾਂ ਲੱਗ ਜਾਣਗੇ। ਦੋ ਦੋ ਸਾਲਾਂ ਤੱਕ ਟਰੈਕਟਰ ਗਲੋਬਲ ਸਿੱਖ ਵੱਲੋਂ ਆਪਣੇ ਸੇਵਾ ਦੇ ਵਿੱਚ ਵਰਤੇ ਜਾਣਗੇ ਜ਼ਿਮੀਂਦਾਰਾਂ ਕੋਲ। ਉਦੋਂ ਬਾਅਦ ਜਿੰਨਾ ਚਿਰ ਵੀ ਟਰੈਕਟਰ ਦੀ ਮਨਿਆਦ ਆ, ਭਾਵੇਂ ਵੀਹ ਸਾਲ ਆ, ਮੈਨੂੰ ਨਹੀਂ ਪਤਾ ਕਿੰਨੀ ਆ, ਮੈਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ, ਜਿਹੜੇ ਵੀ ਲੋੜਵੰਦ ਜ਼ਿਮੀਂਦਾਰ ਆ, ਜਿੰਨੇ ਆਪਦੀ ਜ਼ਮੀਨ ਵਾਹੁਣੀ ਆ, ਅਸੀਂ ਟਰੈਕਟਰ ਦੀ ਸੇਵਾ ਕੀਤੀ ਆ ਉਹਨਾਂ ਨੂੰ। ਕਿਉਂ ਵੀ ਕਿਉਂਕਿ ਘਰ ਘਰ ਜਾ ਕੇ ਸਾਨੂੰ ਸਾਡੇ ਵਾਸਤੇ ਚੀਜ਼ ਔਖੀ ਸੀ, ਅਸੀਂ ਸੇਵਾ ਕਰ ਸਕਦੇ ਸੀ, ਅਸੀਂ ਸੇਵਾ ਕੀਤੀ। ਵੀ ਗਲੋਬਲ ਸਿੱਖ ਵਾਲੇ ਅਸੀਂ as a take care of care taker as ਆਪਾਂ ਉਹਨਾਂ ਨੂੰ ਸਮਝੀਏ। ਹੜ੍ਹਾਂ ਤੋਂ ਬਾਅਦ ਹੜ੍ਹ ਦੋ ਸਾਲਾਂ 'ਚ ਹੋ ਜਾਣ ਸਹੀ, ਹੋ ਜਾਣ ਸਹੀ, ਹੋ ਜਾਣ ਸਹੀ, ਹੋ ਜਾਣ ਸਹੀ। ਸਾਲ ਮਨਿਆਦ ਹੋਊਗੀ ਟਰੈਕਟਰ ਦੀ ਜੀ, ਵੀਹ ਸਾਲ ਤੱਕ ਜਿਹੜੇ ਵੀ ਜ਼ਿਮੀਂਦਾਰ ਨੂੰ ਉਹ ਏਰ- ਮੰਨ ਲਓ ਸਾਰੇ ਉਹ ਏਰੀਏ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਕੋਈ ਛੋਟੇ ਜ਼ਿਮੀਂਦਾਰ ਆ, ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ, ਜਿਨ੍ਹਾਂ ਦੇ ਟਰੈਕਟਰ ਰੁੜ ਗਏ, ਜਿਨ੍ਹਾਂ ਨੂੰ ਨਹੀਂ, ਜਿਹੜੇ ਹੜ੍ਹ ਪੀੜਤ ਹੋਏ ਨੇ, ਉਹ ਗਲੋਬਲ ਸਿੱਖ ਵਾਲਿਆਂ ਤੋਂ ਦਸ ਜਿਹੜੇ ਟਰੈਕਟਰ ਅਸੀਂ ਦਿੱਤੇ ਆ ਵੀ ਆਪਦੇ ਵਾਹੀ ਵਾਸਤੇ ਲੈ ਕੇ ਜਾ ਸਕਦੇ ਨੇ।
ਹਾਂ, ਜਾਂ ਜਿਹਨੇ ਰੁੜ ਗਏ,
ਗਲੋਬਲ ਸਿੱਖ ਨੇ ਸਾਨੂੰ ਇੱਕ ਸਾਨੂੰ ਕਮਿਟਮੈਂਟ ਕੀਤੀ ਸੀ ਬਈ ਅਸੀਂ ਤੇਲ ਆਪਦੇ ਵੱਲੋਂ ਪਾ ਕੇ ਦੇਵਾਂਗੇ, ਕਿਉਂਕਿ ਉਹ ਇੱਕ ਅਹ, ਆਪਣਾ ਸੰਸਥਾ ਆ, ਉਹ ਸੰਸਥਾ ਦਾ ਹੀ ਕੰਮ ਆ ਨਾ। ਤੇ ਬਾਕੀ ਉਹ ਮੁੰਡਾ ਅਮਰਪ੍ਰੀਤ ਮੇਰਾ ਭਰਾ ਆ, ਕਿਉਂਕਿ ਉਹ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਉਹ ਮੁੰਡਾ ਆਪਣਾ ਖਾਲਸਾ ਐਡ ਦੇ ਵਿੱਚ ਹੁੰਦਾ ਸੀ। ਸੋ ਹਨਾ, ਤੇ ਮੇਰੀ ਮੈਂ ਹਜੇ ਉਹਨਾਂ ਨਾਲ ਗੱਲ ਵੀ ਨਹੀਂ ਕੀਤੀ, ਉਹ ਤੋਂ ਪਹਿਲਾਂ ਮੈਂ ਸਾਰਾ ਕਰ ਰਿਹਾ, ਕਿਉਂਕਿ ਮੈਨੂੰ ਵੀ ਰਮਨ ਭਾਜੀ ਨੇ, ਰਮਨ ਸੋਢੀ ਜੀ ਨੇ ਰਾਹ 'ਚ ਦੱਸਿਆ ਵੀ ਆਹ ਚੀਜ਼ ਦਾ ਵਿਵਾਦ ਆ, ਵੀ ਇਹ ਤੁਸੀਂ ਵੀ ਆਹ ਚੀਜ਼ ਦਾ ਵਿਵਾਦ ਆ ਵੀ ਟਰੈਕਟਰ। ਫਿਰ ਆਹ ਚੀਜ਼ ਦਾ ਮੈਂ ਕਿਹਾ ਵੀ ਟਰੈਕਟਰ ਅਸੀਂ ਜੋ ਮੈਂ ਤੁਹਾਡੇ ਸਾਹਮਣੇ ਦੱਸ ਹੀ ਦਿੱਤਾ ਸਾਰਿਆਂ ਨੂੰ, ਉਹਨਾਂ ਤੋਂ ਹੜ੍ਹਾਂ ਤੋਂ ਬਾਅਦ 'ਚ ਵੀ ਜਿਹਨੂੰ ਜ਼ਿਮੀਂਦਾਰ ਨੂੰ ਲੋੜ ਆ ਉਹ ਟਰੈਕਟਰ ਲੈ ਕੇ ਜਾ ਸਕਦਾ। ਉਵੇਂ ਹੀ ਆਹ ਦਸ ਟਰੈਕਟਰ ਅਸੀਂ ਸੰਤ ਮਹਾਂਪੁਰਸ਼ਾਂ ਨੂੰ ਸੇਵਾ ਕਰਕੇ ਜਾ ਰਹੇ ਆ, ਠੀਕ ਆ। ਹੁਣ ਤਾਂ ਬਾਬਾ ਜੀ ਆਪਦੀ ਸੇਵਾ ਚ ਲਾਉਣਗੇ ਟਰੈਕਟਰ, ਠੀਕ ਆ, ਅਹ ਸਹੀ ਕਰਨਗੇ। ਉਦੋਂ ਬਾਅਦ ਜਿਹੜੇ ਵੀ ਬਾਬਾ ਜੀ ਦੇ ਏਰੀਏ 'ਚ ਆਪਣੇ ਆਪਣੇ ਏਰੀਏ 'ਚ ਜਿਹੜੇ ਵੀ ਆਪਣੇ ਜ਼ਿਮੀਂਦਾਰ ਭਰਾ ਨੂੰ ਟਰੈਕਟਰ ਦੀ ਲੋੜ ਪਵੇ, ਠੀਕ ਆ ਜੀ, ਤੇ ਉਹ ਬਾਬਾ ਜੀ ਤੁਹਾਡੇ ਕੋਲੋਂ ਮੰਨ ਲਓ ਟਰੈਕਟਰ ਲੈ ਕੇ ਆਪਦੀ ਪੈਲੀ ਠੀਕ ਕਰ ਸਕਦਾ, ਠੀਕ ਆ। ਐਵੇਂ ਅਸੀਂ ਸੌ ਟਰੈਕਟਰ ਐ- ਐਵੇਂ ਅਸੀਂ ਸੌ ਸੌ ਟਰੈਕਟਰ ਦੇਣਾ ਹੈ, ਠੀਕ ਆ। ਤੇ ਸੌ ਚੋਂ ਉਦੋਂ ਬਾਅਦ ਮੇਰੇ ਯਾਰਾਂ ਦੋਸਤਾਂ ਨੇ, ਮੰਨ ਲਓ ਐਂਡੀ ਧੁੱਗਾ ਭਾਜੀ ਹੋਣੀ ਕੈਨੇਡਾ ਵਾਲੇ, ਉਹਨਾਂ ਨੇ ਵੀ ਆਖਿਆ, ਸਰਸੇ ਭਾਜੀ ਨੇ ਵੀ ਆਖਿਆ। ਪਹਿਲਾਂ ਸ- ਅਸੀਂ ਸਾਰਿਆਂ ਨੇ ਕੀਤਾ ਵੀ ਅਸੀਂ ਆਪਦੇ ਵੱਲੋਂ ਪਹਿਲਾਂ ਟਰੈਕਟਰ ਦੇ ਲਈਏ, ਕਿਉਂਕਿ ਅਸੀਂ ਆਪਦੇ ਜਿਹੜੇ ਅਸੀਂ ਵੀ ਤਿੰਨਾਂ ਜਣੇ ਰਲ ਕੇ ਤੇ ਜਿਹੜੇ ਸਾਡੇ ਹੋਰ ਕੋਈ ਸੱਜਣ ਭਰਾ ਨਾਲ ਰਲੇ ਆ, ਠੀਕ ਆ, ਅਸੀਂ ਆਪਦੀ ਸੇਵਾ ਕਰ ਲਈਏ। ਉਦੋਂ ਬਾਅਦ ਜਿਵੇਂ ਅਹ ਮੇਰਾ ਰਿਲੇਸ਼ਨ ਸਾਰੇ ਪਾਸੇ ਹੀ ਆ, ਠੀਕ ਆ, ਜੋ ਵੀ ਸ- ਦੇਈ ਜਾਊਗਾ ਆਪਾਂ ਉਹਨਾਂ ਨੂੰ ਨਾਲ ਲਿਆ ਕੇ ਤੇ ਉਹ ਉਹ ਟਰੈਕਟਰ ਸੇਵਾ ਦੇ ਵਿੱਚ ਹਾਜ਼ਰ ਕਰਾਂਗੇ। ਇੱਕ ਚੀਜ਼ ਅਸੀਂ ਰ- ਰਸਤੇ 'ਚ ਕਰਦੇ ਸੀ ਵੀ ਆਪਣਾ ਟਰੈਕਟਰ ਸੰਸਥਾਵਾਂ ਨੂੰ ਦਿੱਤੇ ਦਿੱਤੇ ਜਾਣ, ਆਹ ਚੀਜ਼ ਆਪਣੇ ਕਿਹਨਾਂ ਨੂੰ ਦਿੱਤੇ ਜਾਣ ਭਾਜੀ, ਆਪਾਂ ਕੀ ਕਹਿੰਦੇ ਸੀ, ਸੁਸਾਇਟੀਆਂ ਨੂੰ। ਮੈਂ ਅ, ਮੈਨੂੰ ਚੀਜ਼ ਦੀ ਫਿਰ ਮੈਂ ਕਹਿੰਦਾ ਬਹੁਤ ਨੌਲੇਜ ਨਹੀਂ ਹੈਗੀ। ਅਸੀਂ ਸੋਚਿਆ ਜਿੰਨੇ ਕਾਰ ਸੇਵਾ ਵਾਲੇ ਬਾਬੇ, ਠੀਕ ਹੈ, ਜਿਹੜੇ ਆਪ- ਆਪਣਿਆਂ ਨੂੰ ਜਿਨ੍ਹਾਂ ਪਿੱਛੇ ਆਪਣੀ ਸੰਗਤ ਵੀ ਨਾਲ ਹੈ ਜਿਨ੍ਹਾਂ ਨਾਲ, ਠੀਕ ਆ, ਅਸੀਂ ਜਿਵੇਂ ਦਸ ਬਾਬਾ ਜੀ ਨੂੰ ਹੋ ਗਏ, ਫਿਰ ਅਗਲੇ ਦਸ ਬਾਬਾ ਜੀ ਕਹਿੰਦੇ ਭੂਰੀ ਵਾਲੇ ਸੰਤ ਨੇ, ਭੂਰੀ ਵਾਲੇ ਬਾਬਾ ਜੀ, ਅਗਲੇ ਦਸ ਜਿਵੇਂ ਭੂਰੀ ਵਾਲਿਆਂ ਨੂੰ ਦੇ ਦਈਏ ਹਨਾ, ਫਿਰ ਅਗਲੇ ਉਹਨਾਂ ਨੂੰ ਦੇ ਦਈਏ, ਕਿਉਂਕਿ ਇਹਦੇ ਵਿੱਚ ਕੋਈ ਕਹੀ ਜਾਂਦਾ ਦੋ ਟਰੈਕਟਰ ਸਾਨੂੰ ਦੇ ਦਿਓ, ਦੋ ਸਾਨੂੰ ਦੇ- ਐਵੇਂ ਵੀ ਅਸੀਂ ਨਹੀਂ ਕਰਨਾ। ਦੋ ਦੋ ਟਰੈਕਟਰ ਕਰਕੇ ਅਸੀਂ ਸਿੱਧੀ ਸਿੱਧੀ ਸੇਵਾ ਰੱਖਣੀ ਹੈ ਦਸ ਦਸ ਟਰੈਕਟਰ ਦੀ, ਜਾਂ ਕਰ ਦਾਂਗੇ ਵਿੱਚੋਂ ਪੰਜ ਪੰਜ, ਨਹੀਂ ਦਸ ਦਸ ਹੀ ਰੱਖੀਏ। ਦਸ ਭੂਰੀ ਵਾਲੇ ਸੰਤਾਂ ਨੂੰ ਦੇਤੇ, ਫਿਰ ਹੋਰ ਬਾਬਾ ਜੀ ਜਿਹੜੇ ਬਾਬਾ ਜੀ ਕਾਰ ਸੇਵਾ ਕਰਦੇ ਆ, ਦਸ ਦਸ ਟਰੈਕਟਰ, ਐਵੇਂ ਆਪਾਂ ਸੇਵਾ ਨਿਭਾ ਰਹੇ ਆ।
ਹਾਂਜੀ,
ਜਿਹੜੇ ਵੀ ਜ਼ਿਮੀਂਦਾਰ ਭਰਾ ਨੂੰ
ਪੰਜ ਸੌ ਗੁਰਦੇਵ ਸਿੰਘ ਸਿੰਘ ਕਿਹੜੇ ਬਾਬੇ
ਦਸ ਬਾਬਾ ਸਰਦਾਰਾ ਸਿੰਘ ਜੀ।
ਹਾਂਜੀ
ਜਿਹਨਾਂ ਪੰਜ ਸੌ।
ਹਾਂਜੀ, ਕਿਉਂਕਿ ਮੈਨੂੰ ਮੈਂ ਕਹਿੰਦੇ ਆ ਵੀ ਜਦੋਂ ਤੁਸੀਂ ਕੋਈ ਆਪਣਾ ਦਾਨ ਕਰਨਾ, ਇੱਕ ਹੱਥ ਚੋਂ ਕਰੋ, ਦੂਜੇ ਨੂੰ ਪਤਾ ਵੀ ਨਾ ਲੱਗੇ, ਪਰ ਇਹ ਕਲਯੁੱਗ ਦਾ ਟਾਈਮ ਆ। ਮੈਂ ਆਹ ਪੰਜ ਕਰੋੜ ਰੁਪਏ ਦਾ, ਪੰਜ ਤੋਂ ਤਾਂ ਪੰਜ ਦੇ ਆਲੇ ਦੁਆਲੇ ਤਾਂ ਅਸੀਂ ਪਹੁੰਚ ਵੀ ਗਏ ਸੇਵਾ ਤੇ, ਹਨਾ, ਠੀਕ ਆ। ਉਹ ਜਿੰਨਾ ਹੁੰਦਾ ਸੀ ਆਪਾਂ ਵੱਧ ਚੜ ਕੇ, ਠੀਕ ਆ। ਪੰਜਾਬ ਦੇ ਬੱਚੇ ਆ, ਪੰਜਾਬ ਨੇ ਹੀ ਸਾਨੂੰ ਸੁਣਿਆ, ਪੰਜਾਬ ਤੋਂ ਹੀ ਅਸੀਂ ਕਮਾਉਣਾ ਸਟਾਰਟ ਕੀਤਾ, ਠੀਕ ਆ। ਅੱਜ ਲਾਵਾਂ, ਮੇਰਾ ਮੇਨ ਮੋਟਿਵ ਆ, ਅੱਜ ਅਸੀਂ ਅੱਜ ਮੈਂ ਸੇਵਾ 'ਚ ਗਰਾਊਂਡ ਤੇ ਆਇਆ, ਕੱਲ ਨੂੰ ਮੈਨੂੰ ਵੇਖ ਕੇ ਹੋਰ ਮੇਰੇ ਕਲਾਕਾਰ ਭਰਾ ਆਉਣ, ਹੋਰ ਬਿਜ਼ਨਸਮੈਨ ਹੋਣ। ਆਹ ਜਿਹੜੇ ਦੋ ਸੌ ਟਰੈਕਟਰ ਨੇ, ਸੌ ਤੋਂ ਦੋ ਸੌ ਵੰਡਣਾ, ਇਹਦਾ ਦੋ ਲੱਖ ਬਣੇ। ਜੇ ਮੈਂ ਸੌ ਦੇ ਰਿਹਾ ਤੇ ਲੱਖ ਟਰੈਕਟਰ ਆਵੇ। ਸੋ ਸਾਰੀਆਂ ਸਮਾਂ ਉੱਤੋਂ ਸਰਕਾਰ ਵੀ, ਮੈਂ ਆਇਆ ਸੀ, ਮੈਂ ਸੀਐਮ ਸਾਹਿਬ ਨਾਲ ਮੇਰੀ ਪਰਸਨਲੀ ਗੱਲ ਹੋਈ ਸਾਡੀ ਫੋਨ ਤੇ, ਉਦੋਂ ਬਾਅਦ ਅੱਧਾ ਘੰਟਾ ਮੇਰੀ ਸੀਐਮ ਸਾਹਿਬ ਨਾਲ ਗੱਲ ਹੋਈ। ਮੈਂ ਸੀਐਮ ਸਾਹਿਬ ਵੀ ਆਪਾਂ ਜ਼ਿਮੀਂਦਾਰਾਂ ਦਾ, ਆਪਣਾ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਨਾ ਮੈਂ, ਤੇ ਸੀਐਮ ਸਾਹਿਬ ਕਹਿੰਦੇ ਵੀ ਆਪਾਂ ਉਹ ਤਾਂ ਕਰ ਹੀ ਦਿੱਤਾ ਆਪਣਾ, ਵੀ ਜਿੰਨਾ ਟਾਈਮ ਇਹ ਆਪਣਾ ਹੈਗਾ ਪਾਣੀ ਵਾਲਾ ਕੀ ਹੁੰਦਾ, ਕਿਸ਼ਤ ਰੋਕਤੀ, ਇੰਸਟਾਲਮੈਂਟ ਅੱਗੇ ਚੱਲ ਗਈ, ਹਨਾ।
ਛੇ ਮਹੀਨੇ ਸਾਲ ਕਿਸ਼ਤ ਰੋਕਤੀ।
ਕਹਿੰਦੇ ਉਹ ਮੈਂ ਉਹ ਮੈਂ ਕਰ ਹੀ ਦਿੱਤਾ। ਬਾਕੀ ਦੇਖੋ ਮੇਰਾ, ਮੈਂ ਕੋਈ ਪੋਲੀਟੀਕਲ ਬੰਦਾ ਨਹੀਂ ਹੈਗਾ। ਹੁਣ ਮੈਂ ਯੂਪੀ, ਮੇਰਾ ਸ਼ੋਅ ਸੀ ਦੋ ਦਿਨ ਲਖਨਊ, ਤੇ ਮੈਨੂੰ ਅਖਿਲੇਸ਼ ਯਾਦਵ, ਉਹਨਾਂ ਦੀ ਕਿਹੜੀ ਪਾਰਟੀ ਆ, ਉਹਨਾਂ ਦੀ ਹੋਰ ਹੀ ਪਾਰਟੀ ਹੈ ਕੋਈ ਸਮਾਜਵਾਦੀ, ਹਨਾ, ਕਿਉਂਕਿ ਉਹ ਐਡੇ ਆਪਣੇ ਇੰਡੀਆ ਦੇ ਥਰਡ ਥਰਡ ਪਾਰਟੀ ਆ, ਐਡੀ ਵੱਡੀ ਪਾਰਟੀ ਆ ਵੀ ਇੰਡੀਆ ਦੀ ਕਾਂਗਰਸ, ਬੀਜੇਪੀ ਤੇ ਤੀਜੀ ਪਾਰਟੀ ਕਹਿੰਦੇ ਉਹਨਾਂ ਦੀ ਆਉਂਦੀ ਆ। ਉਹਨਾਂ ਨੇ ਮੇਰਾ ਮੇਰਾ ਸਪੈਸ਼ਲ ਧੰਨਵਾਦ ਕੀਤਾ, ਉਹਨਾਂ ਨੇ ਬਹੁਤ thank you ਕੀਤਾ। ਉਹ ਕਹਿੰਦੇ ਵੀ ਮਨਕੀਰਤ ਜੀ ਬਹੁਤ ਸੋਹਣਾ ਕੰਮ ਕਰ ਰਹੇ ਹੋ, ਕੋਈ ਸੇਵਾ ਸਾਡੇ ਜੁੰਮੇ ਹੋਈ ਤਾਂ ਤੁਸੀਂ ਦੱਸੋ, ਠੀਕ ਆ। ਆਪਣੇ ਕੋਲ ਉਹ ਵੀ ਪਲੇਟਫਾਰਮ ਆ ਗਿਆ, ਠੀਕ ਆ। ਟਰੈਕਟਰ ਕੱਲ ਨੂੰ ਹੋਣਗੇ, ਆਪਾਂ ਉਹਨਾਂ ਨੂੰ ਵੀ ਕਹਿ ਦਾਂਗੇ ਭਾਜੀ ਲੋੜ ਆ ਸਾਡੇ, ਵੀ ਸਾਨੂੰ ਲੋੜ ਆ ਵੀ ਭੇਜੋ, ਠੀਕ ਆ। ਫਿਰ ਬੀਜੇਪੀ 'ਚ ਆਪਣੇ ਮਨਜਿੰਦਰ ਸਰਸਾ ਭਾਜੀ, ਉਹ ਸਾਡੇ ਰਿਸ਼ਤੇਦਾਰ ਵੀ ਨੇ, ਉਹਨਾਂ ਨੇ ਵੀ ਪੰਜਾਹ ਟਰੈਕਟਰ ਕਹੇ ਹੋਏ ਆ, ਠੀਕ ਆ। ਆਪਾਂ ਆਰਟਿਸਟ ਆ, ਆਪਾਂ ਤਾਂ ਸਾਰੇ ਪਾਸਿਓਂ ਆਪਣਾ ਮੇਨ ਮੋਟਿਵ ਆ ਆਪਦੇ ਲੋਕਾਂ ਨਾਲ ਖੜਨਾ, ਆ ਟਰਬਲ ਚੋਂ ਰਾਈਟ ਵੇ ਹੁਣ ਨਿਕਲਣਾ, ਠੀਕ ਆ। ਬਾ ਆਪਾਂ ਰਲ ਮਿਲ ਕੇ। ਪਰ ਮੇਰਾ ਮੇਨ ਮੈਸੇਜ ਮੇਰਾ ਮੇਨ ਮੈਸੇਜ ਆ, ਜਿਹੜੇ ਬੰਦੇ ਮੈਨੂੰ ਸੁਣਦੇ ਆ, ਜਿਹੜੇ ਮੇਰੇ ਮਿਊਜ਼ਿਕ ਨੂੰ ਲਾਈਕ ਕਰਦੇ ਆ, ਆਪਾਂ ਕੈਨੇਡਾ ਅਮਰੀਕਾ ਤੋਂ ਜਿੰਨੇ ਵੀ ਲਿਸਨਰ ਨੇ, ਜਿਵੇਂ ਅਸੀਂ ਗਰਾਊਂਡ ਵਰਕ ਤੇ ਆ ਰਹੇ ਆ, ਕੋਈ ਫਰਕ ਨਹੀਂ ਪੈਂਦਾ, ਮਹੀਨੇ ਇੱਕ ਮਹੀਨੇ ਲਈ ਆ ਜਾਓ, ਠੀਕ ਆ। ਵੀ ਆਪਾਂ ਇਹ ਸੇਵਾ ਨੂੰ ਜੇ ਸੌ ਟਰੈਕਟਰ ਮੈਂ ਦੇ ਕੇ, ਮੈਂ ਸੌ ਆਪਦੇ ਵੱਲੋਂ ਦੇ ਦੇ ਦੂੰਗਾ, ਆਪਦੇ Mankirt Aulakh ਟੀਮ ਵੱਲੋਂ ਸੌ ਟਰੈਕਟਰ, ਚਲੋ ਮੇਰਾ ਹੋਰ ਹੋ ਗਿਆ ਦੋ ਸੌ। ਮੈਂ ਜੇ ਹੱਲਾਸ਼ੇਰੀ ਮਾਰ ਰਿਹਾ, ਮੈਂ ਫੋਨ ਕਰ ਰਿਹਾ ਸਾਰਿਆਂ ਨੂੰ, ਕਹਿ ਗਿਆ ਕਿ ਬਈ ਪੰਜ ਦਸ ਟਰੈਕਟਰ ਤੇਰੇ, ਪੰਜ ਤੇਰੇ ਐ, ਠੀਕ ਆ। ਤੇ ਸਾਰੇ ਕੰਮ ਕਰੀਏ, ਹਰ ਬੰਦੇ ਦੇ ਰਿਲੇਸ਼ਨ ਆ, ਤੇ ਆਪਾਂ ਆਪਦੇ ਜਿਹੜੇ ਭੈਣ ਭਰਾਵਾਂ ਦੇ ਘਰ ਸਾਡੇ ਡੁੱਬੇ ਆ, ਠੀਕ ਆ, ਆਪਾਂ ਮਿੰਟ 'ਚ ਖੜੇ ਕਰ ਦਾਂਗੇ, ਮਿੰਟ 'ਚ ਘਰ ਵੀ ਬਣ ਜਾਣਗੇ।
ਹਾਂ, ਇਹ ਹੈ ਜੀ।
ਹਾਂਜੀ ਹਾਂ, ਤੇ ਸਾਡੀ ਟੀਮ ਨੇ ਅ- ਅ- ਅੱਧਾ ਤਾਂ ਮੈਨੂੰ ਪਤਾ ਵੀ ਨਹੀਂ ਲੱਗਣ ਦਿੰਦੇ। ਕਹਿੰਦੇ ਦਸ ਗਾਵਾਂ ਵੀ ਕਰਤੀਆਂ ਰਾਹ, ਇਹ ਰਾਹ 'ਚ ਹੀ ਪਲਾਨ ਬਣਿਆ ਹੈ। ਕਹਿੰਦੇ ਦਸ ਗਾਵਾਂ ਵੀ ਕਰਤੇ। ਸੋ ਅਸੀਂ ਪੰਜਾਬ ਦੇ ਬੱਚੇ ਆ।
ਘਰ ਘਰ ਵੀ ਜ਼ਰੂਰੀ ਨੇ, ਜਿੰਨੇ ਘਰ ਢੱਠੇ ਲੋਕਾਂ ਦੇ।
ਬਾਬਾ ਜੀ, ਮੈਂ ਦੇਖੋ, ਇੱਕ ਹੁੰਦਾ ਘਰ ਢੱਠੇ, ਮੈਂ ਤਾਂ ਕੈਸ਼, ਮੈਨੂੰ ਤਾਂ ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਸੀ, ਮੈਂ ਤਾਂ ਕੈਸ਼ ਲਿਆ ਕੇ ਮੈਂ ਤਾਂ ਸਿੱਧਾ ਲੋਕਾਂ ਨੂੰ, ਠੀਕ ਆ, ਨਹੀਂ ਤਾਂ ਆਪਾਂ ਕਹਿ ਕੇ ਜਾਂਦੇ ਆ, ਪਤਾ ਨਹੀਂ ਕਦੋਂ ਕਰਦੇ ਆ। ਮੈਂ ਤਾਂ ਸਿੱਧਾ ਕੈਸ਼ ਫੜਾਤਾ, ਲੱਖ ਚੱਕੋ, ਦੋ ਲੱਖ ਚੱਕੋ, ਘਰ ਜਦੋਂ ਬਣਨਾ ਬਣੀ ਜਾਊਗਾ। ਇੱਕ ਵਾਰੀ ਜਦੋਂ ਲਿਕਵਿਡ ਕੈਸ਼ ਤੁਹਾਡੇ ਹੱਥ 'ਚ ਹੋ ਜਾਂਦਾ ਨਾ, ਤੁਹਾਨੂੰ ਹੌਸਲਾ ਹੀ ਬੜਾ ਹੋ ਜਾਂਦਾ ਹੈ। ਵਿਕਰਮ ਜੀ ਮੇਰਾ ਭਰਾ ਬੋਲਡ ਪੰਜਾਬ ਤੋਂ, ਤੇ ਜਦੋਂ ਤੁਹਾਡੇ ਹੱਥ 'ਚ ਕੈਸ਼ ਹੋ ਜਾਂਦਾ, ਤੁਹਾਡੇ ਸੱਟ ਵੀ ਵੱਜੀ ਹੋਵੇ, ਤੁਹਾਡੇ ਕੋਲ ਪੈਸੇ ਪਏ ਆ, ਹੁੰਦਾ ਵੀ ਕੋਈ ਨਹੀਂ ਯਾਰ, ਹੱਥ 'ਚ ਪੈਸੇ ਹੈਗੇ ਆਪੇ, ਹਾਂ ਠੀਕ ਆ।
ਇਲਾਜ ਕਰਾ ਲਾਂਗੇ, ਇਲਾਜ ਕਰਾ ਲਾਂਗੇ।
ਸੋ ਇਹਦਾ ਹੌਸਲਾ ਹੀ ਬੜਾ ਹੈ। ਕਹਿੰਦੇ ਸਗੇ ਭਰਾ ਜਿੰਨਾ ਹੌਸਲਾ ਹੈ ਆਪਣੇ ਜਦੋਂ ਗੁੱਟੀ ਹੱਥ 'ਚ ਹੋਵੇ। ਸੋ ਮੈਂ ਸੇਵਾ ਕਰ ਰਿਹਾ ਤੇ ਇੰਨੇ ਇੰਨੇ ਸਾਲਾਂ ਦਾ ਵੀ ਅੱਜ ਦਸ ਸਾਲ ਹੋ ਗਏ, ਇੰਨੇ ਨੇ ਬਿਜ਼ਨਸਮੈਨ, ਇੰਨੇ ਹਰ ਪਾਸੇ ਪਿਆਰ ਆ, ਠੀਕ ਹੈ। ਜਿੰਨੂੰ ਦੋ ਸੌ ਟਰੈਕਟਰ ਕਹੇ, ਹੋਰ ਵੀ ਸੇਵਾ ਲਾਵਾਂਗੇ, ਠੀਕ ਹੈ, ਸਿਰ ਮੱਥੇ, ਠੀਕ ਆ। ਤੇ ਕਿਉਂਕਿ ਜਿਹੜਾ ਵੀ ਪੰਜਾਬ ਲਈ ਖੜੂਗਾ ਵੀਰੇ, ਰੱਬ ਦਸ ਗੁਣਾ ਕਰਕੇ ਹਨਾ ਸੌ ਗੁਣਾ ਕਰਕੇ ਵਾਪਸ ਆਉਣਾ। ਸੋ ਵੀ ਜ਼ਿਆਦਾ ਕੁਝ ਨਾ ਬੋਲਦਾ ਹੋਇਆ ਆਪਾਂ, ਮੈਂ ਕਹਿੰਦਾ ਵੀ ਟਰੱਕ ਪਹੁੰਚ ਗਿਆ ਆਪਣੇ ਇੱਥੇ, ਆਪਾਂ ਬਾਬਾ ਜੀ ਤੋਂ ਜੈਕਾਰਾ ਕਰੀਏ, ਲਵਾਈਏ। ਮੈਨੂੰ ਤੁਹਾਡੀ ਗੱਲ ਵਧੀਆ ਲੱਗੀ, ਦਸ ਟਰੈਕਟਰ ਅਗਲੇ ਆਪਾਂ ਵਜੀਦਪੁਰ ਫਾਈਨਲ ਕਰ ਦਈਏ।